ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਕਿ ਨਗਰ ਪੰਚਾਇਤ ਦਾ ਜਿਹੜਾ ਬਿਗਲ ਜਿਹੜਾ ਉਹ ਭਖ ਚੁੱਕਿਆ ਹੈ। ਇਸ ਸਮੇਂ ਅਸੀਂ ਖੜੇ ਹਾਂ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਵਿੱਚ, ਜਿੱਥੇ ਜੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਏ ਆਪਣੇ ਕੈਂਡੀਡੇਟ ਲਈ ਜਿਹੜੇ ਵੋਟਾਂ ਮੰਗੇ ਤੇ ਘਰ ਘਰ ਜਾ ਕੇ ਵੋਟਾਂ ਮੰਗਦੇ, ਵਾਰਡ ਨੰਬਰ 7 ਤੇ ਵਾਰਡ ਨੰਬਰ 8 ਦੇ ਵਿੱਚ ਉਹਨਾਂ ਨੇ ਡੋਰ ਤੋਂ ਡੋਰ ਦੌਰਾ ਵੀ ਕੀਤਾ ਗਿਆ, ਪਰ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਵੀ ਸੁਣੀਆਂ ਹੈ। ਤੁਸੀਂ ਮੌਕੇ ਤੇ ਤੁਹਾਨੂੰ ਤਸਵੀਰਾਂ ਦਿਖਾਇਆ ਕਰਦੇ ਹਾਂ ਅਸੀਂ ਲਾਲ ਚੰਦ ਕਟਾਰੂਚੱਕ ਹੋਣਾ, ਜਿੱਥੇ ਕਿ ਉਹ ਲੋਕਾਂ ਨਾਲ ਗੱਲਬਾਤ ਕਰਦੇ ਨਜ਼ਰ ਵੀ ਆਇਆ ਕਰਦੇ ਆ, ਪਰ ਲੋਕਾਂ ਨਾਲ ਇਹ ਕਾਫੀ ਲੋਕਾਂ ਨੂੰ ਆਪਣੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਨੇ ਮੁਸ਼ਕਲਾਂ ਵੀ ਦੱਸੀਆਂ ਤੇ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਾਡੀ ਨਗਰ ਪੰਚਾਇਤ ਦੇ ਚੁਣਾਵ ਹੈਗੇ, ਇਹਨਾਂ ਨੂੰ ਕੋਈ ਚੁਣਾਵਾਂ ਦੇ ਬਾਅਦ ਜੀ ਤੁਹਾਡੀ ਮੁਸ਼ਕਲਾਂ ਜਲਦੀ ਜਲਦੀ ਹੱਲ ਕੀਤਾ ਜਾਏਗਾ, ਜਿੱਥੇ ਕਿ ਲੋਕਾਂ ਦੇ ਵਿੱਚ ਉਹ ਵਿਚਰਦੇ ਹੋਏ ਨਜ਼ਰ ਆਏ ਆ, ਪਰ ਲੋਕਾਂ ਪਾਸੋਂ ਉਹਨਾਂ ਨੂੰ ਜਿਹੜਾ ਭਰਵਾਂ ਪਿਆਰ ਵੀ ਮਿਲਿਆ ਹੈ। ਪਰ ਲੋਕਾਂ ਨੇ ਇਹ ਵੀ ਕਿਹਾ ਕਿ ਜਿਹੜੇ ਇਸ ਸਮੇਂ ਦੀ ਜਿਹੜੀ ਨਗਰ ਪੰਚਾਇਤ ਹੋਏਗੀ ਉਹ ਆਮ ਆਦਮੀ ਪਾਰਟੀ ਦੀ ਹੋਏਗੀ। ਚਲੋ ਇਹ ਗੱਲਬਾਤ ਕਰਦੇ ਹਾਂ ਇਹ ਲਾਲ ਚੰਦ ਕਟਾਰੂਚੱਕ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਬਹੁਤ ਕਮਾਲ ਦਾ ਉਤਸ਼ਾਹ ਲੋਕਾਂ ਦੇ ਵਿੱਚ ਆ, ਖਾਸ ਕਰਕੇ ਆਮ ਲੋਕਾਂ ਦੇ, ਗਰੀਬ ਲੋਕਾਂ ਦੇ ਘਰ ਹੀ ਕੋਈ ਨਹੀਂ ਜਾਂਦੇ। ਸਿਆਸੀ ਲੋਕ ਸ਼ਰਾਬਾਂ ਵੰਡ ਕੇ, ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਵੋਟਾਂ ਲੈ ਜਾਂਦੇ ਆ, ਪਰ ਉਸ ਤੋਂ ਬਾਅਦ ਲੋਕਾਂ ਵੱਲ ਪਿੱਠ ਕਰ ਜਾਂਦੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਸਰਕਾਰ ਜਿਸ ਤਰ੍ਹਾਂ ਬਾਕੀ ਪੰਜਾਬ 'ਚ ਕੰਮ ਕੀਤੇ ਜਾ ਰਹੇ, ਉਸ ਤਰ੍ਹਾਂ ਨਰੋਟ ਜੈਮਲ ਸਿੰਘ ਦੇ ਅੰਦਰ ਤੁਸੀਂ ਦੇਖਿਆ ਹੀ ਹੈ, ਸਾਰੀ ਤੁਸੀਂ ਕਵਰੇਜ ਕੀਤੀ ਹੈ ਕਿਸ ਤਰ੍ਹਾਂ ਲੋਕਾਂ ਨੇ ਬਹੁਤ ਸਾਰੀਆਂ ਥਾਵਾਂ ਤੇ ਦੱਸਿਆ ਵੀ ਸਾਨੂੰ ਪਹਿਲੀ ਵਾਰ ਕਿਸੇ ਸਰਕਾਰ ਨੇ ਗ੍ਰਾਂਟ ਦਿੱਤੀ ਹੈ ਘਰ ਬਣਾਉਣ ਦੇ ਲਈ। ਸੋ ਕੱਚੇ ਮਕਾਨਾਂ ਨੂੰ ਵੱਡੀਆਂ ਗ੍ਰਾਂਟਾਂ ਦਿੱਤੀਆਂ ਆ ਔਰ 17.5 ਕਰੋੜ ਰੁਪਈਆ ਇੱਥੇ ਸੀਵਰੇਜ ਦੀ ਵਿਵਸਥਾ ਲਈ ਆਇਆ, ਜਿਹਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ। 5.5 ਕਰੋੜ ਰੁਪਈਆ ਸਾਫ਼ ਸੁਥਰੇ ਪਾਣੀ ਲਈ, ਵਾਟਰ ਟਰੀਟਮੈਂਟ ਲਈ ਆਇਆ। ਸੋ 7-8 ਟਰਾਂਸਫਾਰਮਰ ਲਵਾਏ ਆ। ਸੋ ਬੜਾ ਸ਼ਾਨਦਾਰ ਹੰਗਾਰਾ ਜਿਹੜਾ ਲੋਕਾਂ ਤੋਂ ਮਿਲ ਰਿਹਾ। ਸੋ ਲੋਕ ਇਹ ਵੀ ਕਹਿ ਰਹੇ ਕਿ ਪਿਛਲੇ ਸਰਕਾਰ ਵੇਲੇ ਜਿਹੜੇ 5 ਸਾਲ ਲੋਕਾਂ ਨੇ ਕੱਢੇ ਆ ਜਾਂ ਕਮੇਟੀ ਵੀ ਜਿਹੜੀ ਇੱਥੇ ਬਣੀ ਰਹੀ ਆ, ਉਸ ਕਮੇਟੀ ਨੇ ਲੋਕਾਂ ਦੀ ਬਾਂਹ ਨਹੀਂ ਫੜੀ। ਮਤਲਬ ਉਸ ਸਮੇਂ ਦੌਰਾਨ, ਪਿਛਲੇ ਸਮੇਂ ਦੌਰਾਨ ਇੱਥੇ ਸ਼ਰਾਬ ਦੀ ਵਿਕਰੀ ਤੇ ਹੋਈ ਹੈ, ਸ਼ਰਾਬ ਦੀ ਤਸਕਰੀ ਤੇ ਹੋਈ ਹੈ, ਨਸ਼ਾ ਤੇ ਵਧਿਆ, ਲੇਕਿਨ ਲੋਕਾਂ ਦੇ ਮਸਲੇ ਹੱਲ ਨਹੀਂ ਹੋਏ। ਤੇ ਪਹਿਲੀ ਵਾਰ ਹੈ ਕਿ ਨਰੋਟ ਜੈਮਲ ਸਿੰਘ ਦੇ ਅੰਦਰ ਕਰੋੜਾਂ ਰੁਪਈਏ ਆਇਆ। ਮੇਰੇ ਸਾਹਮਣੇ ਸੀਨੀਅਰ ਸੈਕੰਡਰੀ ਸਕੂਲ ਹੈ, ਇਸ ਸਕੂਲ ਦੇ ਅੰਦਰ 65 62 ਲੱਖ ਰੁਪਈਆ, 62 ਲੱਖ ਰੁਪਈਆ ਸਕੂਲ ਦੇ ਵਿੱਚ ਆਇਆ। 1 ਕਰੋੜ ਅਜੇ ਹੋਰ ਆਣਾ ਸਕੂਲ ਦੀ ਇਹ ਬਿਲਡਿੰਗ ਜਿਹੜੀ ਹੈ ਸ਼ਾਨਦਾਰ ਬਣਨ ਦੇ ਲਈ। ਤੇ ਨਾਲ ਹੀ ਆਮ ਆਦਮੀ ਕਲੀਨਿਕ ਵੀ ਇਸ ਨਗਰ ਨੂੰ ਮਿਲਿਆ, ਜਿੱਥੇ ਸਾਰੀਆਂ ਹੀ ਦਵਾਈਆਂ ਤੇ ਸਾਰੇ ਟੈਸਟ ਜਿਹੜੇ ਆ ਉਹ ਫ੍ਰੀ ਆ। ਸੋ ਬੜਾ ਪਿਆਰ ਤੇ ਸਤਿਕਾਰ ਲੋਕਾਂ ਤੋਂ ਮਿਲਿਆ, ਬੜਾ ਨਿੱਘ ਲੋਕਾਂ ਤੋਂ ਮਿਲਿਆ ਔਰ ਬਹੁਤ ਸਾਰੀਆਂ ਥਾਵਾਂ ਤੇ ਲੋਕਾਂ ਨੇ ਸਾਨੂੰ ਬਿਠਾਇਆ ਹੈ, ਆਪਣੀਆਂ ਗੱਲਾਂ ਵੀ ਦੱਸੀਆਂ, ਆਪਣੇ ਸਵਾਲ ਵੀ ਦੱਸੇ ਆ, ਅਸੀਂ ਵੀ ਸੁਣੇ ਆ। ਸੋ ਮੈਨੂੰ ਲੱਗਦਾ ਹੈ ਕਿ ਅਸੀਂ ਜਿਸ ਤਰ੍ਹਾਂ ਲੋਕਾਂ ਦਾ ਮੂਡ ਆ, ਜਿਸ ਤਰ੍ਹਾਂ ਲੋਕਾਂ ਦਾ ਪਿਆਰ ਮਿਲ ਰਿਹਾ, ਇਤਿਹਾਸ ਦੇ ਅੰਦਰ ਇੱਕ ਬੜੀ ਸ਼ਾਨਦਾਰ ਜਿੱਤ ਹੋਏਗੀ। 11 ਦੇ 11 ਵਾਰਡ ਜਿੱਤਾਂਗੇ। ਸੂਝਵਾਨ ਲੋਕ ਨੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ, ਔਰ ਜਿਸ ਤਰ੍ਹਾਂ ਉਹਨਾਂ ਤੋਂ ਮਾਣ ਸਤਿਕਾਰ ਮਿਲ ਰਿਹਾ, ਪਿਆਰ ਮਿਲ ਰਿਹਾ, ਜਿੱਦਾਂ ਸਾਡੀ ਟੀਮ ਕੰਮ ਕਰ ਰਹੀ ਆ, ਇਹ ਜਿਹੜਾ ਹੈ ਇੱਕ ਬੜਾ ਮੈਂ ਸਮਝਦਾ ਵੀ ਸ਼ਾਨਦਾਰ ਵਿਕਟਰੀ ਇਹਨਾਂ ਚੋਣਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਹੋਏਗੀ।
ਮੰਤਰੀ ਸਾਹਿਬ, ਜਿੱਦਾਂ ਵਿਰੋਧੀ ਕਹਿੰਦੇ ਨੇ ਵੀ ਆਪ ਤੋਂ ਜਿਹੜਾ ਲੋਕਾਂ ਦਾ ਮੋਹ ਭੰਗ ਹੋ ਗਿਆ, ਪਰ ਅਸੀਂ ਤਸਵੀਰ ਇੱਕ ਅਲੱਗ ਦੇਖੀ ਆ। ਲੋਕ ਹੱਥ ਫੜ ਫੜ ਕੇ ਤੁਹਾਨੂੰ ਖਿੱਚ ਕੇ ਲੈ ਕੇ ਜਾ ਰਹੇ ਨੇ। ਲੋਕੀ ਇਹ ਵੀ ਕਹਿ ਰਹੇ ਨੇ ਵੀ ਜਿੱਥੇ ਅਸੀਂ 10 ਵੋਟਾਂ ਪਾਵਾਂਗੇ, 20 ਵੋਟਾਂ ਹੋਰ ਨਾਲ ਦੀਆਂ ਪਾਵਾਂਗੇ। ਕੀ ਲੱਗਦਾ ਵੀ ਲੋਕਾਂ ਵਿੱਚ ਤੁਹਾਡੇ ਕੀਤੇ ਹੋਏ ਕੰਮ, ਤੁਹਾਡੇ ਦਿੱਤੇ ਹੋਏ ਪੈਸੇ ਜਿਹੜੇ ਉਹ ਲੋਕਾਂ ਤੱਕ ਸਾਰਾ ਸੰਦੇਸ਼ ਪਹੁੰਚ ਚੁੱਕਾ ਹੈ? ਕੀ ਲੋਕਾਂ ਦਾ ਮੈਸੇਜ ਕੀ ਹੈ?
ਦੇਖ ਲਓ, ਬੜਾ ਵੱਡਾ ਫਰਕ ਆ। ਇੱਕ ਸਰਕਾਰ ਉਹੀ ਜੇ ਸਰਕਾਰ ਦੇ ਅੰਦਰ ਤੇ ਸਰਕਾਰ ਦਾ ਨੁਮਾਇੰਦਾ ਰੱਜ ਕੇ ਮਾਈਨਿੰਗ ਕਰਦਾ ਹੈ, ਰੱਜ ਕੇ ਲੋਕਾਂ ਨੂੰ ਦਬਕੇ ਮਾਰਦਾ ਹੈ, ਮਤਲਬ ਜਿਹਨੂੰ ਮੈਂ ਕਹਿ ਸਕਦਾ ਵੀ ਡੰਡੇ ਦੀ ਰਾਜਨੀਤੀ। ਇੱਕ ਸਰਕਾਰ ਉਹ ਆ ਜਿਹੜੀ ਵਿਕਾਸ ਵੀ ਕਰਾ ਰਹੀ ਹੈ, ਡਿਵੈਲਪਮੈਂਟ ਕਰਾ ਰਹੀ ਹੈ ਤੇ ਨਾਲ ਨਾਲ ਮੁਹੱਬਤ ਪਿਆਰ ਦੀਆਂ ਗੱਲਾਂ ਵੀ ਲੋਕਾਂ ਨਾਲ ਕਰਦੇ ਆ। ਸੋ ਲੋਕ ਬਹੁਤ ਸਿਆਣੇ ਨੇ ਹੁਣ। ਹਰ ਬੰਦਾ ਰੋਟੀ ਆਪਣੇ ਘਰ ਖਾਂਦਾ, ਕੋਈ ਕਿਸੇ ਦੇ ਥੱਲੇ ਨਹੀਂ ਲੱਗਾ, ਲੇਕਿਨ ਹਰ ਗਰੀਬ ਆਮ ਖਾਸ ਬੰਦਾ ਜਿਹੜਾ ਉਹ ਇੱਜ਼ਤ ਮਾਨ ਚਾਹੁੰਦਾ, ਰਿਸਪੈਕਟ ਚਾਹੁੰਦਾ। ਸੋ ਸਾਡੀ ਸਾਰੀ ਟੀਮ ਪੂਰੀ ਹੰਬਲ ਢੰਗ ਦੇ ਨਾਲ, ਔਰ ਮੈਨੂੰ ਲੱਗਦਾ ਵੀ ਜਿਹੜੀ ਹੰਬਲਨੈਸ ਹੈ ਉਹ ਜ਼ਿੰਦਗੀ ਦੇ ਅੰਦਰ ਲੋਕ ਸਮਾਜ ਨੂੰ ਪਸੰਦ ਕਰਦਾ। ਔਰ ਇਹਦਾ ਪਤਾ 21 ਤਰੀਕ ਨੂੰ ਲੱਗੇਗਾ ਕਿ ਜਦੋਂ ਰਿਜ਼ਲਟ ਆਣਾ। ਔਰ ਮੈਂ ਫਿਰ ਇੱਕ ਵਾਰੀ ਦਾਅਵੇ ਨਾਲ ਕਹਿ ਰਿਹਾ, ਸ਼ਾਨਦਾਰ ਹਿਸਟੋਰੀਕਲ ਵਿਕਟਰੀ ਹੋਏਗੀ 21 ਦਸੰਬਰ ਨੂੰ ਨਗਰ ਪੰਚਾਇਤ ਦੀਆਂ ਚੋਣਾਂ ਤੋਂ ਬਾਅਦ।
ਅੱਜ ਕਿਹੜਾ ਕਿਹੜਾ ਵਾਰਡ ਤੁਸੀਂ ਕਵਰ ਕੀਤਾ ਔਰ ਕਿਹੜਾ ਕਿਹੜਾ ਕੈਂਡੀਡੇਟ ਜਿਹੜਾ ਤੁਹਾਡੇ ਨਾਲ ਰਿਹਾ?
ਅੱਜ ਵਾਰਡ ਨੰਬਰ 7 ਤੋਂ ਆਸ਼ਾ ਦੇਵੀ ਜੀ ਸਾਡੇ ਕੈਂਡੀਡੇਟ ਨੇ ਔਰ ਨਾਲ ਦੀ ਨਾਲ ਅਸੀਂ ਕੱਲ੍ਹ ਵੀ ਇਹ ਵਾਰਡ ਕੱਢਿਆ। ਸੋ ਅੱਜ ਇਸ ਤੋਂ ਬਾਅਦ ਅਸੀਂ 8 ਨੰਬਰ ਵਾਰਡ ਕੱਢਣਾ। ਸੋ ਲਗਾਤਾਰ ਜਿਹੜਾ ਵਾਰਡ ਵਾਈਜ਼ ਵਾਰਡ ਅਸੀਂ ਕੱਢ ਰਹੇ ਹਾਂ, ਸਾਰੀ ਟੀਮ ਸਾਡੇ ਨਾਲ ਹੈ। ਔਰ ਬੇਸ਼ੱਕ ਮਤਲਬ ਦਿਨ ਥੋੜ੍ਹੇ ਆ, ਲੇਕਿਨ ਘਰ ਘਰ ਜਿਹੜਾ ਹੈ ਲੋਕਾਂ 'ਚ ਜਾ ਕੇ ਅਲਖ ਜਗਾਵਾਂਗੇ। ਲੋਕਾਂ ਨਾਲ ਇੱਜ਼ਤ, ਮਾਣ, ਪਿਆਰ, ਮੁਹੱਬਤ ਵੰਡ ਕੇ ਇਹ ਚੋਣ ਜਿਹੜੀ ਆ ਅਸੀਂ ਸ਼ਾਨਦਾਰ ਢੰਗ ਨਾਲ ਜਿੱਤਾਂਗੇ।
ਸੰਦੇਸ਼ ਕੀ ਦੇਣਾ ਚਾਹੋਗੇ ਮੰਤਰੀ ਸਾਹਿਬ?
ਨਗਰ ਪੰਚਾਇਤ ਦੇ ਵੋਟਰਾਂ ਨੂੰ ਅਪੀਲ ਹੈ ਕਿ ਇਸ ਵਾਰ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਸਰਕਾਰ ਹੈ ਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ ਔਰ ਐਮਸੀ ਵੀ ਆਮ ਆਦਮੀ ਪਾਰਟੀ ਦੇ ਬਣਾਓ, ਤਾਂ ਜੋ ਵਿਕਾਸ ਹੋਰ ਜ਼ਿਆਦਾ ਇੱਥੇ ਜਿਹੜਾ ਉਹ ਅਸੀਂ ਕਰਨ ਦੇ ਵਿੱਚ ਸਫਲ ਹੋਈਏ।